ਦੇਖੋ ਜੀ, ਬੜੀ ਦੁਖਦਾਈ ਘਟਨਾ ਹੋਈ ਆ। ਪਰਿਵਾਰ ਨੂੰ ਵੀ ਬੜੀ ਵੱਡੀ ਘਾਟ ਪਈ ਆ, ਪਾਰਟੀ ਨੂੰ ਵੀ ਬੜੀ ਵੱਡੀ ਘਾਟ ਪਈ ਆ। ਆਪਦਾ ਪਰਿਵਾਰ, ਆਪਦੇ ਵਰਕਰ, ਉਹਨਾਂ ਦੇ ਜੋ ਦਿਲ ਤੇ ਬੀਤਦੀ ਪਈ ਆ, ਉਹ ਜਾਂ ਪਰਿਵਾਰ ਦੱਸ ਸਕਦਾ ਜਾਂ ਵਰਕਰ ਦੱਸ ਸਕਦੇ ਜਾਂ ਅਕਾਲ ਪੁਰਖ ਵਾਹਿਗੁਰੂ ਜਾਣਦਾ। ਬਹੁਤ ਵੱਡੀ ਘਾਟ ਪਈ ਆ ਪਰਿਵਾਰ ਲਈ, ਪਾਰਟੀ ਲਈ। ਅਸੀਂ ਪਰਿਵਾਰ ਨਾਲ ਦੁੱਖ ਜ਼ਾਹਰ ਵੀ ਕਰਨਾ ਆ, ਅਗਾਂਹ ਪਰਿਵਾਰ ਨਾਲ ਕਿਤੇ ਵੀ ਲੋੜ ਪੈਂਦੀ ਆ, ਪਰਿਵਾਰ ਨਾਲ ਡਟ ਕੇ ਖੜਾਂਗੇ, ਕਿਉਂਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਬੜੇ ਨੇਕ, ਸਾਊ ਤੇ ਇਮਾਨਦਾਰ ਇਨਸਾਨ ਸਨ। ਮੈਨੂੰ ਨਹੀਂ ਉਮੀਦ ਕਦੀ ਉੱਚੀ ਬੋਲਿਆ ਹੋਵੇ ਇਹਨਾਂ ਨੇ, ਕੋਈ ਕਿਸੇ ਦਾ ਦਿਲ ਵੀ ਦੁਖਾਇਆ ਹੋਵੇ। ਬਹੁਤ ਮਾੜੀ ਘਟਨਾ ਹੋਈ ਹੈ।
ਇਹ ਅੱਜ ਤੋਂ ਕੁਝ ਸਮਾਂ ਪਹਿਲੋਂ ਜਿਹੜਾ ਵਾ ਨਾ ਢਿੱਲੇ ਮੱਠੇ ਜਿਹੜੇ ਆ ਰਹਿੰਦੇ ਸੀ। ਅਚਾਨਕ ਜਿਹੜੀ ਆ ਇਹਨਾਂ ਦੀ ਕੱਲ੍ਹ ਚਾਰ ਕੁ ਵਜੇ ਤਬੀਅਤ ਖਰਾਬ ਹੋਈ ਆ ਤੇ ਇੱਕਦਮ ਜਿਹੜਾ ਵਾ ਉਹ ਅਟੈਕ ਹੋ ਗਿਆ, ਮੁੜ ਕੇ ਸੰਭਾਲਿਆ ਨਹੀਂ ਗਿਆ। ਅੰਮ੍ਰਿਤਸਰ ਹਸਪਤਾਲ ਦੇ ਵਿੱਚ ਜਿਹੜੀ ਆ ਮੌਤ ਹੋ ਗਈ।
ਕਿੰਨੀ ਕੁ ਉਮਰ ਸੀ ਡਾਕਟਰ ਸਾਹਿਬ?
ਉਮਰ ਸੱਤਰ ਕੁ ਸਾਲ ਦੇ ਲਗਭਗ ਸੀ।
ਸਮੇਂ ਤੋਂ ਸੰਖੇਪ ਬਿਮਾਰੀ ਦੇ ਕਾਰਨ ਜੂਝ ਰਹੇ ਸੀ ਤੇ ਕੱਲ੍ਹ ਹੀ ਇਹਨਾਂ ਨੂੰ ਜ਼ਿਆਦਾ ਪ੍ਰੋਬਲਮ ਜਿਹੜੀ ਉਹ ਆਈ ਤੇ ਇਹਨਾਂ ਨੂੰ ਫੋਰਟਿਸ ਹਸਪਤਾਲ ਅੰਮ੍ਰਿਤਸਰ ਜਿਹੜਾ ਉਹ ਦਾਖਲ ਕਰਾਉਣਾ ਪਿਆ ਤੇ ਉਹ ਪ੍ਰੋਬਲਮ ਜ਼ਿਆਦਾ ਹੋਣ ਕਾਰਨ ਸਵੇਰੇ ਜਦੋਂ ਖਬਰ ਸਾਨੂੰ ਮਿਲੀ ਗਿਆਰਾਂ ਵਜੇ ਤੇ ਸਾਡੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਤੇ ਸਾਡੇ ਐਮ ਐਲ ਏ ਜਿਹੜੇ ਆ ਬਹੁਤ ਵਧੀਆ ਹਲਕੇ ਦੇ ਐਮ ਐਲ ਏ ਜਿਹੜੇ ਵਧੀਆ ਕੰਮ ਕਰਦੇ ਆ, ਉਹ ਸਾਡੇ ਕੋਲੋਂ ਨਹੀਂ ਰਹੇ, ਵਿਛੜ ਗਏ ਆ। ਅਸੀਂ ਸਾਰੇ ਹਲਕੇ ਵਾਲੇ ਜਿਹੜੇ ਆ ਸਾਡੇ ਵੇਖੋ ਜੀ ਇਹ ਇੱਥੇ ਤਾਂਤਾ ਲੱਗਾ ਹੋਇਆ, ਸਾਰਿਆਂ ਦੇ ਜਿਹੜੇ ਆ ਅੱਖਾਂ 'ਚ ਹੰਝੂ ਆਏ ਹੋਏ ਆ ਤੇ ਇਹੋ ਜਿਹੇ ਡਾਕਟਰ ਜਿਹੜੇ ਆ, ਐਮ ਐਲ ਏ ਜਿਹੜੇ ਆ, ਉਹ ਜਿਹੜੇ ਆ ਕਦੀ ਨਹੀਂ ਮਿਲ ਸਕਦੇ। ਬੜੇ ਵਧੀਆ ਮਿੱਠੜੇ ਸੁਭਾਅ ਦੇ, ਹਰ ਇੱਕ ਦੀ ਗੱਲ ਸੁਣਨ ਵਾਲੇ ਤੇ ਮੈਂ ਨਾ ਵੀ ਇਹ ਡਾਕਟਰ ਸਾਹਿਬ ਜਿਹੜੇ ਆ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ। ਜਿਹੜੀ ਬਾਈ ਦੀ ਇਲੈਕਸ਼ਨ ਦੇ ਵਿੱਚ ਐਮ ਐਲ ਏ ਦੇ ਤੌਰ ਤੇ ਹਰ ਇੱਕ ਦਾ ਜਿਹੜਾ ਸਾਥ ਦਿੱਤਾ, ਹਰ ਇੱਕ ਦਾ ਕੰਮ ਪਾਰਦਰਸ਼ੀ ਕੰਮ ਕੀਤਾ। ਇਹਨਾਂ ਦੀ ਛਿਆਹਠ ਸਾਲ ਦੀ ਉਮਰ ਸੀ ਤੇ ਵੇਖੋ ਜੀ ਛਿਆਹਠ ਸਾਲ ਦੀ ਉਮਰ ਕੁਝ ਵੀ ਨਹੀਂ ਹੁੰਦੀ, ਬਿਮਾਰੀ ਜਿਹੜੀ ਆ ਉਹ ਜਿਹੜੀ ਜਿੱਤ ਲੈਂਦੀ ਆ ਤੇ ਬਿਮਾਰੀ ਕਾਰਨ ਇਹਨਾਂ ਦੀ ਮੌਤ ਜਿਹੜੀ ਆ ਉਹ। ਸੰਸਕਾਰ ਵੇਖੋ ਜੀ ਆ, ਆ ਗਏ ਆ ਹੁਣ ਸਾਰੇ, ਇਹ 'ਚੋਂ ਪਤਾ ਲੱਗੂਗਾ। ਅਜੇ ਤੇ ਆ ਹੀ ਰਹੇ ਆ, ਅਜੇ ਬੋਡੀ ਨਹੀਂ ਆਈ, ਡੈੱਡ ਬੋਡੀ ਡਾਕਟਰ ਸਾਹਿਬਾਂ ਦੀ, ਜਦੋਂ ਆ ਗਈ ਉਦੋਂ ਪਤਾ ਲੱਗੂਗਾ ਵੀ ਸਵੇਰੇ ਕਰਨਾ ਕਿੰਨੇ ਵਜੇ ਕਰਨਾ, ਅਜੇ ਪੂਰਾ ਪਤਾ ਨਹੀਂ।
ਜਸਕਰਨ ਸਿੰਘ, ਵਾਰਡ ਨੰਬਰ ਚਾਰ ਤੋਂ ਮੈਂ ਕੌਂਸਲਰ ਹਾਂ। ਜਿਹੜਾ ਮੈਨੂੰ ਆਮ ਆਦਮੀ ਟਿਕ ਟਿਕਟ ਦਿੱਤੀ ਸੀ, ਉੱਥੋਂ ਮੈਂ ਕੌਂਸਲਰ ਜਿੱਤਿਆ। ਉਹਨਾਂ ਦੀ ਰਹਿਨਮਾਈ ਹੇਠ ਦੇ ਵਿੱਚ ਮੈਨੂੰ ਟਿਕਟ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਸਾਡੇ ਅੱਜ ਸਾਡੇ ਵਿੱਚ ਨਹੀਂ ਰਹੇ, ਬੜੇ ਦੁੱਖ ਦੀ ਘੜੀ ਦੇ ਵਿੱਚ ਸਾਨੂੰ ਇਹ ਗੱਲ ਕਹਿਣੀ ਪੈ ਰਹੀ ਆ। ਉਹਨਾਂ ਨੂੰ ਅਸੀਂ ਬੜਾ ਦੁੱਖ ਆ ਸਾਨੂੰ ਵੀ ਸਾਡੇ ਬੜੇ ਇੱਕ ਸੂ ਸੂਝਵਾਨ ਲੀਡਰ ਜਿਹੜੇ ਸੀ ਅੱਜ ਉਹ ਤੁਰ ਗਏ ਆ। ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਆ ਸੱਚਖੰਡ ਰੋਡ ਸ਼ਮਸ਼ਾਨ ਘਾਟ ਦੇ ਵਿੱਚ ਦੋ ਵਜੇ ਦੇ ਕਰੀਬ ਹੋ ਰਿਹਾ ਵਾ। ਅਸੀਂ ਸਭ ਵੋਟਰ ਸਪੋਰਟਰ ਭੈਣ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਉਹਨਾਂ ਦੇ ਦੁੱਖ ਦੀ ਘੜੀ ਦੇ ਵਿੱਚ ਪਹੁੰਚੋ ਤੇ ਸਾਰੇ ਆ ਕੇ ਇਹ ਆ ਵੀ ਉਹਨਾਂ ਦਾ ਦੁੱਖ ਵੰਡਾਓ। ਜਿੰਨੀ ਵੀ ਸਾਡੀ ਸਮੁੱਚੀ ਲੀਡਰਸ਼ਿਪ ਆ, ਜਿੰਨੇ ਕੈਬਨਿਟ ਮੰਤਰੀ ਆ, ਉਹ ਸਾਰੇ ਇੱਥੇ ਪਹੁੰਚ ਰਹੇ ਆ। ਜਿੰਨੇ ਐਮ ਐਲ ਏ ਸਾਹਿਬਾਨ ਆ, ਵੋਟਰ ਆ, ਸਾਡੇ ਕੌਂਸਲਰ ਸਾਹਿਬਾਨ ਆ, ਸਰਪੰਚ ਸਾਹਿਬਾਨ ਆ, ਉਹ ਸਾਰੇ ਇੱਥੇ ਸਾਡੇ ਵੱਡੀ ਤਾਦਾਦ ਦੇ ਵਿੱਚ ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋ ਰਹੇ।